ਹਾਂ ਵੀ ਸੱਜਣੋ, ਆਹ ਤੁਹਾਨੂੰ ਦਿਖਾਉਣੇ ਆ, ਅੱਜ ਅਸੀਂ ਗਏ ਹੋਏ ਆ ਭਲਾਈਆਣੇ, ਤੇ ਭਲਾਈਆਣੇ ਤੁਹਾਨੂੰ ਦਿਖਾ ਦਿੰਨੇ ਆ। ਤੇ ਆਹ ਜਿਹੜਾ ਆਹ ਅਚਾਰ ਪੈ ਰਿਹਾ, ਤੇ ਤੁਹਾਨੂੰ ਮਿਲਾਵਾਂਗੇ ਗੋਪੀ ਨਾਲ, ਗੋਪੀ ਭਲਾਈਆਣਾ, ਉਹਦੇ ਨਾਲ ਮਿਲਾਵਾਂਗੇ। ਤੇ ਇੱਧਰ ਜੱਟ ਅੱਜ ਅਚਾਰ ਪਾਈ ਜਾਂਦਾ ਇੱਧਰ ਪੂਰਾ। ਅੱਜ ਤਾਂ ਉਹਦੇ ਆਖਣ ਨੂੰ ਕੱਸੋ ਕੱਸ ਕਰੀ ਬੈਠਾ। ਹਾਂ, ਤੇ ਮਿਲਦੇ ਆ ਬਾਈ ਨੂੰ। ਨੰਬਰ ਮੈਨੂੰ ਨੋਟ ਕਰਾ ਕੇ ਜਾ ਉਹਦਾ, ਜਸਕਰਨ ਸਿੰਘ ਕਾਕਾ ਸੇਖੋਂ। ਹਾਂ ਬਈ ਸੱਜਣੋ, ਆਪਾਂ ਤੁਹਾਨੂੰ ਦਿਖਾਇਆ ਸੀ ਵੀ ਆਪਾਂ ਖੜੇ ਆ ਭਲਾਈਆਣੇ, ਤੇ ਉਹ ਤੁਸੀਂ ਵੇਖ ਹੀ ਲਿਆ ਹੋਣਾ ਭਲਾਈਆਣੇ ਤੇ ਕਿਹਦੇ ਕੋਲੇ ਖੜੇ ਆ। ਤੇ ਉਹ ਬਾਈ ਮੈਨੂੰ ਲੱਗਦੀ ਫਿਰਦਾ ਮੋਟਾ, ਗੋਪੀ ਮੋਟਾ ਹੀ। ਤੇ ਬਾਈ ਗੋਪੀ ਹੈਗਾ, ਤੇ ਗੋਪੀ ਕੋਲੇ ਆਪਾਂ ਪੁੱਛਦੇ ਆ ਉਹਨੂੰ ਗੱਲਬਾਤ, ਤੇ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ ਗੋਪੀ ਨਾਲ। ਤੇ ਅੱਜ ਖੇਤ ਜਾ ਕੇ ਛਾਪਾ ਮਾਰਿਆ ਤੇ ਕਰਾਉਣੇ ਆ ਤੁਹਾਡੀ ਗੱਲਬਾਤ। ਆਹ ਬਾਈ ਪਾਈ ਜਾਂਦਾ ਅਚਾਰ ਗੋਪੀ, ਤੇ ਆਪਾਂ ਤੁਹਾਡੀ ਗੱਲਬਾਤ ਇਹਦੇ ਨਾਲ ਕਰਾਵਾਂਗੇ ਘਲਿਆਰ ਕੇ। ਤੇ ਅੱਜ ਇਹ ਤੇ ਖੇਤ ਹੀ ਛਾਪਾ ਮਾਰਿਆ, ਖੇਤ ਜਾ ਕੇ ਜਦੋਂ ਇਹਨੂੰ ਮਿਲੇ ਤੇ ਬਾਈ ਆਪਾਂ ਕਹਿ ਦਿੰਦੇ ਆ ਨਾ, ਆਮ ਅਗਾ ਹਰੇਕ ਹੀ ਕਹਿੰਦਾ ਗੋਪੀ ਮੋਟਾ ਯਾਰ, ਐਂ ਆ ਫਲਾਣਾ ਧਿਉਂਕਾ। ਬਾਈ ਕੰਮ ਦਾ ਵੀ ਟਾਕਰੂ ਬਹੁਤ ਜ਼ਿਆਦੇ ਆ ਇਹ। ਇਹਦਾ ਜਦੋਂ ਆਪਾਂ ਇਹਨੂੰ ਮਿਲਾਂਗੇ ਉਦੋਂ ਪਤਾ ਲੱਗਦਾ ਵੀ ਕਿਹੋ ਜਿਹਾ ਇਹਦਾ ਕੰਮਕਾਰ ਆ ਤੇ ਕਿਵੇਂ ਉਹਦੇ ਆਖਣ ਨੂੰ ਜੱਟ ਵਾਹਣਾਂ ਦੇ ਵਿੱਚ ਬੁੱਕਦਾ ਟਰੈਕਟਰ ਨੂੰ। ਤੇ ਆਹ ਵੇਖੋ, ਤੇ ਆਹ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖ ਲਓ ਤੁਸੀਂ, ਅਚਾਰ ਪਾ ਰਿਹਾ ਗੋਪੀ ਬਾਈ, ਗੋਪੀ ਭਲਾਈਆਣੇ ਵਾਲਾ। ਤੇ ਆਹ ਆਪਾਂ ਇਹਦੇ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਆਹ ਤੁਸੀਂ ਵੇਖ ਹੀ ਲਿਆ ਹੋਣਾ। ਹਾਂ ਬਾਈ ਗੋਪੀ, ਕੀ ਹਾਲ ਆ? ਕਾਇਮ ਆ ਸਿਹਤਾਂ? ਅੱਜ ਤੱਕ ਕੱਸੋ ਕੱਸ ਕਰੀ ਫਿਰਦਾ ਪੂਰਾ। ਹੋਰ ਠੀਕ ਠਾਕ ਆ? ਕੋਈ ਨਾ, ਕੋਈ ਨਾ, ਉੱਥੇ ਅਸੀਂ ਖੜਦੇ ਆਂ 2 ਮਿੰਟ ਲਾ। ਹਾਂ ਵੀ ਸੱਜਣੋ, ਗੱਲ ਇਹ ਆ ਵੀ ਜਦੋਂ ਆਪਾਂ ਕਹਿੰਦੇ ਹੁੰਦੇ ਆ ਪਿੰਡੋਂ ਕੋਈ ਗੱਲ ਮਨ 'ਚ ਧਾਰ ਕੇ ਤੁਰ ਗਏ ਨਾ, ਤੇ ਉਹ ਪ੍ਰਮਾਤਮਾ ਵੈਸੇ ਪੂਰੀ ਕਰ ਹੀ ਦਿੰਦਾ ਹੁੰਦਾ। ਤੇ ਅੱਜ ਅਸੀਂ ਪਿੰਡੋਂ ਗਏ ਸੀ ਹੋਰ ਕੰਮ ਤੇ, ਸਾਡਾ ਮਨ ਸੀਗਾ ਵੀ ਗੋਪੀ ਨੂੰ ਮਿਲ ਕੇ ਆਵਾਂਗੇ ਬਾਈ ਨੂੰ। ਤੇ ਊਂ ਤਾਂ ਵੈਸੇ ਘੱਟ ਹੀ ਮਿਲਦਾ, ਤੇ ਅੱਜ ਵੈਸੇ ਅਸੀਂ ਇੱਧਰ ਦੀ ਲੰਘੇ ਆਏ, ਭਲਾਈਆਣੇ ਆ ਗਏ। ਤੇ ਆਹ ਬਾਈ ਤੁਹਾਨੂੰ ਦਿਸ ਹੀ ਗਿਆ ਹੋਣਾ, ਕੋਈ ਜਾਣ ਪਛਾਣ ਵਾਲੀ ਤਾਂ ਗੱਲ ਹੀ ਨਹੀਂ। ਤੇ ਸਾਨੂੰ ਬਾਈ ਅਚਾਰ ਪਾਉਂਦਾ ਉਹਦੇ ਆਖਣ ਨੂੰ ਮਿਲ ਗਿਆ ਖੇਤ, ਫਿਰ ਜਾ ਕੇ ਇਹਦੇ ਤੇ ਉਹਦੇ ਆਖਣ ਨੂੰ ਛਾਪਾ ਮਾਰਨ ਵਾਲੀ ਗੱਲ ਹੀ ਕਰੀ ਤੇ ਬਾਈ ਨੂੰ ਕੰਮ ਚੋਂ ਵੀ ਹਟਾਇਆ ਅਸੀਂ। ਤੇ ਬਾਈ ਗੋਪੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਬਾਈ, ਕੀ ਹਾਲ ਆ? ਸਿਹਤਾਂ ਕਿਵੇਂ ਆ? ਠੀਕ ਆ?
ਵਧੀਆ, ਚੜ੍ਹਦੀ ਕਲਾ ਬਾਈ।
ਤੇ ਬਾਈ ਜੀ, ਗੱਲ ਇਹ ਆ ਵੀ ਇੱਕ ਤਾਂ ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ, ਸਾਨੂੰ ਤੁਸੀਂ ਕੰਮ ਰੋਕ ਕੇ ਟਾਈਮ ਦਿੱਤਾ ਵਿੱਚੋਂ।
ਨਹੀਂ ਨਹੀਂ, ਕੋਈ ਨਹੀਂ ਬਾਈ, ਕੁਛ ਨਹੀਂ ਹੁੰਦਾ।
ਤੇ
ਕਿੱਡੀ ਗੱਲ ਆ, ਇੱਕ ਮੁੜਕਾ ਬਾਹਲਾ ਆਉਂਦਾ ਯਾਰ, ਗਰਮੀ।
ਮੁੜਕਾ ਬਾਹਲਾ ਆਉਂਦਾ, ਮੁੜਕਾ ਬਾਹਲਾ, ਗਰਮੀ ਬਾਹਲੀ ਆ ਯਾਰ। ਹਾਂ। ਤੇ ਇੱਕ ਬਾਈ ਯਾਰ ਗੱਲ ਇਹ ਆ ਵੀ ਆਪਾਂ ਚਲੋ ਨਾ ਕਈ ਚੈਨਲਾਂ ਤੇ, ਮੈਂ ਚੈਨਲ ਤੁਹਾਡਾ ਤੁਹਾਨੂੰ ਫੋਲੋ ਕਰਦਾਗਾ। ਤੇ ਕਈ ਚੈਨਲਾਂ ਤੇ ਵੇਖਿਆ ਸੀ, ਕੋਈ ਕਹਿੰਦਾ ਗੋਪੀ ਬਾਬਾ ਬਣ ਗਿਆ, ਕੋਈ ਕਹਿੰਦਾ ਕੋਈ ਕਿਵੇਂ, ਉਹ ਯਾਰ ਕਹਾਣੀ ਕੀ ਸੀ, ਉਹ ਮੈਨੂੰ ਦੱਸ ਯਾਰ।
ਜਾਂਦੇ ਯਾਰ।
ਉਹ ਤਾਂ ਮਾਰੀ ਜਾਂਦੇ ਲੋਕਾਂ ਨੂੰ, ਲੋਕਾਂ ਦਾ ਕੰਮ ਆ ਕੰਟਰੋਵਰਸੀ।
ਕੰਟਰੋਵਰਸੀ ਕਰਨਾ।
ਹੈਨਾ? ਆਪਾਂ ਕੋਈ ਗੱਲ ਨਹੀਂ, ਹਾਥੀਆਂ ਨੂੰ ਕੁੱਤੇ ਭੌਂਕਦੇ ਰਹਿੰਦੇ ਆ, ਹਾਥੀ ਆਪਦਾ ਝੂਲ ਕੇ ਤੁਰਦਾ।
ਸਹੀ ਗੱਲ ਆ, ਸਹੀ ਗੱਲ ਆ।
ਚੱਕਰ ਹੀ ਕੋਈ ਨਹੀਂ।
ਸਹੀ ਗੱਲ ਆ। ਦੋਸਤੋ, ਗੱਲ ਇਹ ਆ ਵੀ ਇਹ ਬਾਈ ਨਾ ਜਿਵੇਂ ਆਪਾਂ ਸਿੱਧਾ ਜੱਟ ਬੂਟ ਕਹਿ ਦਿੰਦੇ ਆ, ਸਿੱਧਾ ਜੱਟ ਬੂਟ ਵਾਲੀਆਂ ਗੱਲਾਂ ਆ।
ਮੇਰੀ ਗੱਲ ਸੁਣ ਲੈ ਬਾਈ, ਅੱਜ ਬੁੱਧਵਾਰ ਆ, ਮੈਂ ਤਾਂ ਖੇਤ ਫਿਰਦਾ, ਲੋਕ ਕਹਿੰਦੇ ਉਹ ਚੇਲਾ ਆ ਕੇ ਖੇਡਦਾ, ਖੇਡੂ ਕਿਵੇਂ? ਆਹ ਜਿਹੜਾ ਤਜਰਬਾ ਹੈਗਾ, ਹੱਥ ਵੇਖ ਕੇ ਯਾਰ ਅਗਲੇ ਦੀ ਸਾਰੀ ਜ਼ਿੰਦਗੀ ਦੱਸ ਦਿਆਂਗੇ।
ਠੀਕ ਹੈ।
ਹੱਥ ਵੇਹਣਾ, ਅਗਲੇ ਦੀ ਤਕਦੀਰ ਵੇਹਣਾ।
ਇਹ ਪਰਮਾਤਮਾ ਕੰਨੋਂ ਹੀ ਆ।
ਹਾਂ, ਧਾਗਾ ਅਗਲੇ ਨੂੰ ਦੇ ਦਿੰਦਾ ਬਾਈ ਯਾਰ।
ਠੀਕ ਹੈ।
ਇੱਥੇ ਹਜ਼ਾਰਾਂ ਕੁੜੀਆਂ ਹੁੰਦੇ ਮੁੰਡੇ ਹੋਏ ਆ।
ਠੀਕ ਹੈ।
ਜਿਨ੍ਹਾਂ ਨੂੰ ਆਖਿਆ।
ਠੀਕ ਹੈ, ਠੀਕ ਹੈ।
ਸਾਡੇ ਕਹਿਣ ਤੇ ਸਿੱਧੂ ਮੂਸੇ ਵਾਲਾ ਆ ਗਿਆ, ਲੋਕ ਹਜੇ ਨਹੀਂ ਮੰਨਦੇ।
ਹਜੇ ਨਹੀਂ ਮੰਨਦੇ।
ਬਾਕੀ ਉਹ ਗੱਲ ਐ ਹੁੰਦੀ ਹੈ ਬਾਈ, ਚੱਲ ਮੰਨਦੇ ਆ ਮੈਂ, ਲੋਕ ਆਖੀ ਜਾਂਦੇ ਆ।
ਹਾਂ।
ਮੈਨੂੰ ਕੋਈ ਐ ਸਾਬਤ ਕਰੇ ਵੀ ਬਾਬੇ ਨੇ ਤਾਂ ਕਿਸੇ ਤੋਂ 50 ਲੱਖ ਲੈ ਲਿਆ, ਕਿਸੇ ਤੋਂ 10 ਲੱਖ ਲੈ ਲਿਆ।
10 ਲੱਖ ਲੈ ਲਿਆ।
ਅਸੀਂ ਤਾਂ ਜੇ ਕੋਈ ਸਾਡੇ ਘਰੇ ਆਉਂਦਾ ਵੀ ਆ ਬੁੱਧਵਾਰ ਨੂੰ, ਅਸੀਂ ਤਾਂ ਘੱਟੋ ਘੱਟ ਨਾ ਬਾਹਲੇ 10 ਕਿਲੋ ਤਾਂ ਚੌਲ ਬਣਾਉਣੇ ਆ, ਫਿਰ ਚਾਹ ਪਾਣੀ।
ਚਾਹ ਪਾਣੀ, ਹਾਂ, ਸਤਿਕਾਰ, ਆਏ ਗਏ ਦਾ ਸਤਿਕਾਰ ਕਰੀਦਾ।
ਮੈਨੂੰ ਯਾਰ ਮਿਲਣ ਵਾਧੂ ਬਾਈ ਹਿਮਾਚਲ ਤੱਕ ਦੇ ਲੋਕ ਮਿਲਣ ਆਉਂਦੇ ਆ।
ਹਾਂਜੀ, ਹਾਂਜੀ।
ਹਾਏ ਕੁਛ ਵੀ ਨਹੀਂ, ਕੰਟਰੋਵਰਸੀ ਆ, ਮੱਚਦੇ ਆ, ਮੱਚੀ ਜਾਂਦੇ ਯਾਰ, ਕਿੱਡੀ ਉਹ ਰੱਬ ਨਾ ਮਾਰੇ।
ਰੱਬ ਨਾ ਮਾਰੇ, ਸਹੀ ਗੱਲ ਆ।
ਇੱਕ ਕੱਲ ਬਾਈ ਆਵੇ ਮੇਰੇ ਕੋਲੇ ਆ ਨੰਬਰ ਜਿਹਾ ਵੀ ਪਿਆ 75 ਵਾਲਾ। ਕੱਲ ਮੈਨੂੰ ਫੋਨ ਲਾ ਕੇ ਆਖੀ ਜਾਂਦਾ ਸੀਗਾ ਕਿ ਮੈਂ ਆਖੇ ਆਉਣਾ, ਆਖੇ ਤੇਰੇ ਇੱਕ ਚਪੇੜ ਮਾਰੀ ਤੈਨੂੰ ਸੁੰਨ ਕਰ ਦੂੰ, ਆਖੇ ਤੇਰੀਆਂ ਆਖੇ ਲੱਤਾਂ ਨੇ ਭਾਰ ਨਹੀਂ ਝੱਲਣਾ। ਵੀ ਜਦੋਂ ਤੂੰ ਆ ਗਿਆ, ਪਹਿਲੀ ਤਾਂ ਗੱਲ ਆ, ਥਮਲੇ ਵਰਗਾ ਜੱਟ ਆ।
ਥਮਲੇ ਵਰਗਾ।
ਤੇ ਮਾਰ ਕੇ ਚਪੇੜ ਤੂੰ ਸਿੱਟ ਦੇਂਗਾ ਤੇ ਫੇਰ ਪੁੱਤ ਗੱਜੇ ਵਰਦੇ ਨਹੀਂ ਹੁੰਦੇ।
ਹਾਂ, ਵਰਦੇ ਨਹੀਂ ਹੁੰਦੇ, ਸਹੀ ਗੱਲ ਆ, ਜਿਹੜਾ ਪਹਿਲਾਂ ਹੀ ਇਹ ਗੱਲ ਕਹਿੰਦਾ।
WhatsApp ਨੂੰ ਕਾ ਬਾਈ ਤੇਰਾ।
ਤੇ ਦੋਸਤੋ, ਗੱਲ ਇਹ ਆ ਵੀ ਇਹ ਨਾ ਬਾਈ ਦੀ ਆਪਾਂ ਗੱਲ ਇਹ ਤੁਹਾਨੂੰ ਦੱਸ ਹੀ ਦਿੱਤੀ। ਇਹ ਚੱਕਰ ਪਤਾ ਕੀ ਆ, ਜੇ ਤਾਂ ਬਾਈ ਹੋਵੇ ਕੋਈ ਵਹਿਮਾਂ ਭਰਮਾਂ ਚ ਪਾਉਂਦਾ ਹੋਵੇ, ਕੋਈ ਚੇਲਿਆਂ ਨੂੰ ਖੇਡਦਾ ਹੋਵੇ, ਕੋਈ ਪੁੱਛਾਂ ਦਿੰਦਾ ਹੋਵੇ, ਫੇਰ ਤਾਂ ਇਹ ਤਾਂ ਯਾਰ ਜਿਵੇਂ ਆਪਾਂ ਕਹਿੰਦੇ ਆ ਸੱਚਾ ਮਨ ਦਾ ਸਾਫ਼ ਬੰਦਾ, ਸਾਫ਼ ਬੰਦੇ ਦੀ ਜਿਵੇਂ ਕਹਿੰਦੇ ਆਪਾਂ, ਉਹ ਕਹਿੰਦੇ ਹੁੰਦੇ ਆ ਮੂੰਹ ਚੋਂ ਨਿਕਲੀ ਵੀ ਪਾਰ ਜਾਂਦੀ ਆ।
ਜਾਂਦੀ ਆ।
ਉਹ ਗੱਲ ਆ ਵੈਸੇ ਆਹ ਗੱਲ ਹੀ ਆ, ਕੋਈ ਇਹ ਕੋਈ ਚੇਲਾ ਨਹੀਂ ਬਣ ਗਿਆ, ਕੋਈ ਬਾਬਾ ਨਹੀਂ ਬਣ ਗਿਆ, ਇਹ ਵਧੀਆ ਖੇਤ ਕੰਮ ਕਰਨ ਵਾਲਾ ਜੱਟ ਬੂਟ ਬੰਦਾ ਗਾ। ਤੇ ਪਰਮਾਤਮਾ, ਪਹਿਲੀ ਗੱਲ ਤਾਂ ਪਰਮਾਤਮਾ ਬਾਈ ਨੂੰ ਤੰਦਰੁਸਤੀ ਦੇਵੇ।
ਬੰਦ ਕਰ ਦੇ।
ਵੇਖੋ ਗੱਲ ਇਹ ਆ, ਕਹਿੰਦੇ ਹੁੰਦੇ ਆ ਲੋਕਾਂ ਦੇ ਵਿੱਚ ਰੱਬ ਵਸਦਾ, ਜਦੋਂ ਇਹਦੀ ਇੰਨੀ
ਬਾਈ ਮੇਰੀ ਗੱਲ ਸੁਣ, ਇਹ ਨਾ ਜਿਹੜੀ ਦੁਨੀਆਦਾਰੀ ਆ।
ਹਾਂਜੀ, ਹਾਂਜੀ।
ਅਸੀਂ ਆ ਟਰੈਕਟਰ ਲਿਆਂਦਾ, ਹਾਂਜੀ। ਸਾਨੂੰ ਇਹ ਚੰਗਾ ਲੱਗਿਆ, ਅਸੀਂ ਲਿਆਂਦਾ।
ਲਿਆਂਦਾ।
ਪੈਸੇ ਅਸੀਂ ਲਾਏ ਆ, ਹਨਾ? ਦੀ ਆ। ਅੱਜ ਤਾਂ ਮੈਂ ਤਾਂ ਸਿੱਧਾ ਆਖੂੰਗਾ।
ਹਾਂ, ਸਹੀ ਗੱਲ ਆ।
ਕੱਚਾ ਲੋਹਾ, ਇਹ ਟੁੱਟ ਜੂਗਾ। ਆ ਕੱਲ ਦਾ ਜੋੜਿਆ ਬਾਈ ਮੱਕੀ ਚ।
ਮੱਕੀ ਚ।
ਤੇ ਗਿੱਲਾ ਵਾਹਣ ਆ, ਪਰਲੇ ਪਾਸੇ ਝੋਨੇ ਚੋਂ ਪਾਣੀ ਸਿਮ ਗਿਆ ਗਵਾਂਢੀਆਂ ਦੇ।
ਹਾਂ, ਹਾਂ।
ਤੇ ਆ ਆ ਗਿਆ ਸਾਡਾ ਡਰਾਈਵਰ, ਇਹਨੂੰ ਪੁੱਛ ਲਾ ਬਈ ਵੇਚਦੀ ਆਉਂਦਾ ਨਾ ਮੇਲ ਦਾ।
ਗੱਲ ਤਾਂ ਉਹੀ ਆ ਯਾਰ ਬਾਈ, ਅਸਲ ਵਿੱਚ ਨਾ ਜਿਹੜਾ ਆਪਣੇ ਆਮ ਪਿੰਡਾਂ 'ਚ ਇਹ ਚੀਜ਼ ਜੈਲਸੀਆਂ ਚੱਲਦੀਆਂ ਵੀ ਕੋਈ ਜਿਹੜਾ ਆਮ ਚਿਹਰਾ।
ਆਏਂ ਦੱਸ ਮੈਨੂੰ ਬਈ, ਆਪਣਾ ਜਿਹੜਾ ਆਹ ਟਰੈਕਟਰ ਆ, ਇਹ ਕੱਲ ਦਾ ਕਿਤੇ ਖੁੱਭਿਆ? ਇਹ ਚ ਜ਼ੋਰ ਘੱਟ ਆ? ਹਲ ਕਿੰਨੇ ਖਿੱਚਦਾ ਹੈ?
ਕਿੰਨੇ ਹਲ ਤੂੰ ਪਾਉਣਾ? ਹੈਂ? ਗਿਣੇ ਨਹੀਂ ਉਹ ਸਾਰੇ।
ਗਿਣੇ ਨਹੀਂ।
ਲੀਵਰ ਕਿਵੇਂ ਕਰਦਾ ਉਹਨਾਂ ਦਾ? ਲੀਵਰ ਨਹੀਂ, ਲੀਵਰ ਜੇ ਸੱਟ ਦਿੰਦਾ ਥੱਲੇ, ਇਹਨੂੰ ਪਰਵਾਹ ਤਾਂ ਨਹੀਂ ਨਾ ਕੋਈ। ਹਾਂ, ਤੇ ਇਹਨੂੰ ਮਾੜਾ ਆਖੀ ਜਾਂਦੇ ਆ, ਇਹ ਕੱਚਾ ਲੋਹਾ, ਟੁੱਟ ਜੂ, ਇਹ ਤਿਉਂਦਾ। ਬਾਈ ਮੇਰੀ ਗੱਲ ਸੁਣ, ਕੋਈ ਵੀ ਚੀਜ਼ ਆ ਲਿਮਟ ਆ, ਆਪਾਂ ਇਨਸਾਨ ਆ।
ਹਾਂਜੀ, ਹਾਂਜੀ।
ਜੇ ਆਪਾਂ 70-80 ਕਿਲੋ ਵਜ਼ਨ ਚੱਕਣ ਵਾਲੇ ਆ, ਆਪਾਂ ਕੁਆਂਟਲ ਚੱਕਾਂਗੇ ਧੌਣ ਹੀ ਤੜਾਵਾਂਗੇ।
ਧੌਣ ਹੀ ਤੜਾਵਾਂਗੇ।
ਉਹੀ ਗੱਲ ਟਰੈਕਟਰ ਦੀ ਆ। ਹੁਣ ਇਹਦਾ ਬੇਤਾ ਸਹੀ ਮਾਇਨੇ 11 ਜਾਂ 13 ਹਲ ਖਿੱਚੂ।
13 ਹਲ ਦਾ ਜੀ।
16 ਜਾਂ 18 ਤਵੀਆਂ ਖਿੱਚੂ। ਜੇ ਆਪਾਂ ਇਹਦੇ ਮਗਰ ਮੰਨ ਕੇ ਚੱਲ ਘੱਟੋ ਘੱਟ 22-25 ਤਵੀਆਂ ਪਾ ਦਈਏ।
ਆ ਜਾ 15 ਹਲ ਪਾ ਕੇ ਅੜੂ ਗਈ।
ਅੜੂ ਗਈ। ਹਾਂ।
ਤੇ ਦੋਸਤੋ, ਗੱਲ ਇਹ ਆ ਵੀ ਇਹ ਬੰਦਾ ਕੰਮ ਵਾਲਾ ਬੰਦਾ, ਵਧੀਆ ਖੁਸ਼ਦਿਲ ਬੰਦਾ ਯਾਰ। ਗੱਲ ਇਹ ਆ ਵੀ ਇਹੋ ਜਿਹੀਆਂ ਗੱਲਾਂ ਤੁਸੀਂ ਨਾ ਕਰਿਆ ਕਰੋ ਯਾਰ। ਗੱਲ ਇਹ ਆ, ਕਈ ਆਪਣੇ ਪਿੰਡਾਂ ਦੇ ਵਿੱਚ ਇਹ ਜੈਲਸੀਆਂ ਚੱਲਦੀਆਂ, ਜਦੋਂ ਬੰਦਾ ਕੋਈ ਆਮ ਘਰ ਦੇ ਵਿੱਚੋਂ, ਉਹ ਜਿਵੇਂ ਮੂਸੇ ਵਾਲਾ ਕਹਿੰਦਾ ਹੁੰਦਾ ਸੀ ਨਾ ਵੀ ਜਦੋਂ ਆਮ ਘਰ ਚੋਂ ਬੰਦਾ ਕੋਈ ਹੀਰੋ ਬਣਦਾ, ਤੇ ਉਹ ਜੈਲਸੀਆਂ ਬਣਦੀਆਂ ਗਾ।
ਮੈਂ ਇੱਕ ਇੱਕ ਮੈਂ ਤੈਨੂੰ ਹੋਰ ਗੱਲ ਦੱਸਾਂ, ਮੇਰੇ ਕੋਲੇ ਨਾ ਇੱਕ ਪੱਤਰਕਾਰ ਆ ਗਿਆ ਇੱਧਰ, ਖਣੀ ਮੂਨਕ ਦਾ ਸੀ ਕਿ ਕਿੱਥੋਂ ਦਾ। ਅੱਛਾ। ਜਿਹੜੇ ਪਿੰਡ ਦਾ ਉਹ ਬਾਈ ਇੰਦਰ ਨਹੀਂ ਮਾਲਦਾਰ ਛੜੇ ਵਾਲਾ, ਉੱਥੋਂ ਦਾ ਉਹ। ਪਹਿਲਾਂ ਤਾਂ ਮੇਰੀ ਗੱਲ ਸੁਣ, ਪਿੰਡ 'ਚ ਤੁਰਿਆ ਫਿਰਿਆ ਸਾਡੇ ਸਾਰੇ 'ਚ ਬਈ, ਪਿੰਡ 'ਚ ਆ ਮੇਰੇ ਆ ਭਰਾ ਬੈਠੇ ਆ, ਗਵਾਂਢੀ ਆ ਸਾਡੇ ਖੇਤ ਦੇ।
ਹਾਂਜੀ, ਹਾਂਜੀ।
ਇਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਆ, ਮੈਂ ਪਾਸੇ ਜਾ ਕੇ ਫੇਰ ਵੀ ਪੁੱਛ ਲਿਓ ਵੀ ਪਿੰਡ ਸਾਡੇ ਕੋਈ ਖਿਲਾਫ ਬੋਲਦਾ?
ਹਾਂ।
ਕੋਈ ਨਹੀਂ ਬੋਲਦਾ। ਪਿੰਡ 'ਚ ਇੰਨਾ ਸਤਿਕਾਰ ਆ, ਤੂੰ ਮੁੰਡਾ ਵੇਖ ਹੀ ਲਿਆ, ਹਾਂ, ਵਢਾਉਂਦੇ ਫਿਰਦੇ ਆ।
ਵੇਖ ਲਿਆ, ਹਾਂ ਜੀ।
ਨਹੀਂ ਅਗਲਾ ਬਾਈ ਕੌਣ ਆਉਂਦਾ?
ਕੌਣ ਆਉਂਦਾ ਬਾਈ, ਸਹੀ ਗੱਲ।
ਫੇਰ ਉਹ ਬਾਈ ਉੱਠ ਗਿਆ ਸਾਹਿਬ ਚੰਦ। ਸਾਹਿਬ ਚੰਦ 'ਚ ਵੀ ਸਾਡਾ ਗੂੜ੍ਹਾ ਰਿਸ਼ਤਾ, ਕਿਉਂਕਿ ਅਸੀਂ ਉਹ ਰਾਹ ਤੇ ਬੈਠੇ ਆ, ਸਾਡੇ ਕੋਲੇ ਕੁੱਲ ਆਉਂਦਾ ਜਾਂਦਾ, ਚਾਹ ਪਾਣੀ ਪੀ ਕੇ ਜਾਂਦਾ।
ਨਾਲ 2
ਉਹਨਾਂ ਨੂੰ ਹੋਰ ਤਾਂ ਕੋਈ ਧਿਆਨ ਨਹੀਂ ਆ, ਕਿਹੜਾ ਲਗੌੜ ਜੀ ਆ ਸਾਡੇ ਪਿੰਡ ਬਾਹਰੋਂ ਆ ਕੇ ਕਿਤੇ ਬੈਠਾ। ਉਹਨੇ ਕੋਈ ਲੈ ਲਿਆ ਹੋਊਗਾ 500-700, ਆਹੀ ਗੱਲ ਹੋਊਗੀ।
ਹਾਂ, ਹਾਂ, ਇਹੀ ਹੋਊ।
ਹਾਂ, ਉਹ ਨਸ਼ਾ ਖਾਂਦਾ ਬਾਈ, ਹੋ ਸਕਦਾ ਉਹਨੇ ਪੈਸੇ ਲੈ ਲਏ ਹੋਣ।
ਪੈਸੇ ਲੈ ਲਏ।
ਉਹ ਤੋਂ ਚਾਰ ਗੱਲਾਂ ਕਹਵਾ ਕੇ ਹਾਈਲਾਈਟ ਜੇ ਕਰਨ ਦੇ ਮਾਰੇ ਨੇ ਮੂਹਰੇ ਉਹ ਲਾ ਲਈਆਂ, ਚੇਲਾ ਏ, ਆਏਂ ਆ, 2 ਕਨਾਲਾਂ ਥਾਂ। ਪਹਿਲਾਂ ਤੂੰ ਮੇਰੀ ਗੱਲ ਸੁਣ, ਸਾਡੇ ਹੁਣ ਤੂੰ ਬਾਰ ਚ ਵੇਖ ਕੇ ਹੀ ਆਇਆ ਹੋਏਗਾ, ਘਰੋਂ ਹੀ ਆਇਆ। ਉੱਥੇ 2 ਕਨਾਲਾਂ ਥਾਂ ਵਿਹਲਾ ਪਿਆ?
ਨਹੀਂ, ਨਹੀਂ, ਜਮਾਂ ਹੀ ਨਹੀਂ।
ਆ ਉਹ ਯਾਰ ਕਤੀੜਾਂ ਵਾ ਭੌਂਕਦੀਆਂ ਨਾਲੇ।
ਭੌਂਕਦੀਆਂ।
ਉਹ ਸਿੱਧੂ ਮੂਸੇ ਵਾਲੇ ਵਾਲੀ ਗੱਲ ਆ, ਕਹਿੰਦਾ ਨਾਲੇ ਭੌਂਕਦੇ ਆ, ਨਾਲੇ ਫੈਨ ਆ ਜੱਟ ਦੇ।
ਫੈਨ ਆ ਜੱਟ ਦੇ।
ਹੈਂ?
ਉਹ ਗੱਲਾਂ ਸੱਚੀਆਂ ਇਹ ਬਾਈ, ਗੱਲ ਇਹ
ਬਈ ਤੂੰ ਵੀਡੀਓ ਸਿੱਧੀ ਜਿਹੜੀ ਮੈਂ ਵੀਡੀਓ ਬਣਾ ਕੇ ਲੱਗਿਆ, ਤੂੰ ਉਹੀ ਵੀਡੀਓ ਪਾ।
ਹਾਂ। ਹੈਂ? ਇਹ ਵਿੱਚੋਂ ਐਵੇਂ ਨਾ, ਗੱਲ ਇਹ ਆ ਬਾਈ ਜੀ, ਗੱਲ ਇਹ ਆ
ਬਾਈ, ਬਾਕੀ ਮੈਨੂੰ ਕੋਈ ਚੱਕਰ ਨਹੀਂ, ਉਹ ਬੋਲੀ ਜਾਣ, ਚਲੋ ਸਾਡੇ ਪਿੰਡ ਦਾ ਨਹੀਂ, ਸਾਹਿਬ ਚੰਦ ਦਾ ਨਹੀਂ, ਠੀਕ ਆ। ਬਾਹਰੋਂ ਆਇਆ, 2 ਰੁਪਈਏ ਲੈ ਕੇ ਹੋ ਸਕਦਾ ਬੋਲ ਪਿਆ ਹੋਵੇ, ਬੋਲੀ ਜਾਵੇ, ਮੈਨੂੰ ਕੀ ਆ। ਮੈਨੂੰ ਮੇਰੇ ਪਿੰਡ ਦੇ ਲੋਕ ਤੇ ਸਾਹਿਬ ਚੰਦ, ਕੋਟ ਭਾਈ, ਛੱਤੇਆਣਾ, ਦੋਦਾ, ਇਹ ਪਿੰਡਾਂ ਦੇ ਲੋਕ ਨਾ ਮਾੜਾ ਆਖਣ। ਮੈਂ ਤਾਂ ਜਦੋਂ ਮੈਂ ਪਿੰਡੋਂ ਨਿਕਲਦਾ, ਸਲਾਮਾਂ ਹੁੰਦੀਆਂ, ਇੱਧਰ ਦੋਦੇ ਕੰਨੀ ਜਾ ਵੜਾਂ, ਲੋਕ ਆ ਐਉਂ ਹੱਥ ਫੜ ਫੜ ਕੇ ਆਂਹਦੇ, ਮੈਥੋਂ ਚਾਹ ਪੀ, ਮੈਥੋਂ ਪੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਮੈਂ ਯਾਰ ਮਾੜਾ ਕਿਵੇਂ ਹੋ ਗਿਆ? ਫੇਰ ਮੈਨੂੰ ਐਂ ਵੀ ਦੱਸੋ, ਮੈਂ ਕਿਸੇ ਦਾ ਮਾੜਾ ਕਰਿਆ?
ਨਹੀਂ ਕਰਿਆ।
ਤੇ ਫਿਰ ਮੈਨੂੰ ਗਾਲਾਂ ਕਿਉਂ ਕੱਢਦੇ? ਮੇਰਾ ਮੇਨ ਧਰਮ ਆ, ਮੈਂ ਘੋੜੇ ਫਿਲਮਾਉਣਾ, ਅਗਲਿਆਂ ਦੀਆਂ ਦੁਕਾਨਾਂ ਫਿਲਮਾਉਣਾ।
ਇੱਕ ਅਸੀਂ ਹੁਣ ਜਿਹੜੀ ਐਡ ਕਰਦੇ ਆਂ ਬਾਈ, ਅਗਲੇ ਨੇ ਮੰਨ ਕੇ ਚੱਲ ਐਡ ਕਰਾ ਲਈ। ਹੁਣ ਇਹ ਤਾਂ ਹੈ ਨਹੀਂ ਵੀ ਜੇ ਐਡ ਕਰਾ ਲਈ ਤੁਹਾਨੂੰ ਮੁਫਤ ਚੀਜ਼ਾਂ ਦੇਣ ਲੱਗ ਪਿਆ, ਮੁੜ ਕੇ ਉਹਦੇ ਤੇ ਵੀ ਵਿਵਾਦ ਚੱਕਦੇ, ਚੱਕੀ ਜਾਣ, ਮੈਨੂੰ
ਇਹ ਬਾਈ ਲੋਕਾਂ ਨੇ ਤਾਂ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ, ਉਹਨੂੰ ਵੀ ਮੰਦਾ ਚੰਗਾ ਬੋਲਿਆ ਉਸ ਟਾਈਮ ਦੇ ਵਿੱਚ। ਤੇ ਪਰ ਇਹ ਬਾਈ ਗੱਲ ਇਹ ਆ, ਪ੍ਰਮਾਤਮਾ ਨੂੰ ਮੰਨਣ ਵਾਲਾ ਬੰਦਾ, ਦਿਲ ਦਾ ਸਾਫ਼ ਬੰਦਾ, ਤੇ ਐਵੇਂ ਯਾਰ ਇਹੋ ਜਿਹੀਆਂ ਕੰਟਰੋਵਰਸੀਆਂ ਨਾ ਕਰਿਆ ਕਰੋ ਤੁਸੀਂ। ਆਪਾਂ ਇਹੀ ਬੇਨਤੀ ਕਰਦੇ ਪਹਿਲੀ ਗੱਲ ਤਾਂ ਇਹ ਗੱਲ ਆ ਵੀ ਜਦੋਂ ਬਾਈ ਬੰਦੇ ਨੂੰ ਮਿਲਦਾ ਕੋਈ, ਹੁਣ ਅੱਜ ਮੈਂ ਮਿਲਿਆ ਇਹਨੂੰ, ਫੇਰ ਪਤਾ ਲੱਗਦਾ ਇਹ ਬੰਦਾ ਕਿਹੋ ਜਿਹਾ।
ਮੈਂ ਤਾਂ ਯਾਰ ਇਹ ਗੱਲ
ਬਿਨਾਂ ਮਿਲੇ ਤੋਂ ਜਿਹੜਾ ਕਹੀ ਜਾਂਦਾ ਵੀ ਆਏਂ ਆਏਂ ਆ, ਉਹਦੇ ਵਾਸਤੇ ਮਾੜੀ ਗੱਲ ਆ।
ਹਾਂ, ਬਾਕੀ ਬਾਈ ਯਾਰ ਮੇਰੀ ਗੱਲ ਸੁਣ, ਜੇ ਤੁਹਾਡਾ ਚੈਨਲ ਨਹੀਂ ਚੱਲਦਾ ਤੇ ਤੁਸੀਂ ਆਪ ਮਿਹਨਤ ਕਰੋ, ਚਲਾਓ। ਮੇਰੇ ਨਿੰਦਣ ਨਾਲ ਨਹੀਂ ਚੱਲਦਾ।
ਸਹੀ ਗੱਲ
ਚੱਲ ਮੇਰੇ ਖਿਲਾਫ ਤੁਸੀਂ ਦੋ ਵੀਡੀਓ ਪਾ ਦਿਓਗੇ, ਚਾਰ ਪੰਜ ਪਾ ਦਿਓਗੇ, ਅਖੀਰੀ ਲਾਸਟ ਤੇ ਜਾ ਕੇ ਤਾਂ ਲੋਕ ਤੁਹਾਨੂੰ ਫਿਰ ਉਹ ਵੀ ਸੁਣਨੋਂ ਹਟ ਜਾਣਗੇ।
ਅਖੀਰ ਸੱਚ ਤਾਂ ਲੁਕਦਾ ਨਹੀਂ, ਸੱਚ ਤਾਂ ਮੂਹਰੇ ਆਉਣਾਗਾ।
ਮਾਰੀ ਜਾ ਬਾਈ, ਮੇਰੀ ਗੱਲ ਸੁਣ, ਮੇਰਾ ਨਾ ਦੋਸਤ ਆ ਮੁੰਡਾ।
ਹਾਂਜੀ।
ਇੱਥੋਂ ਸੀਰ ਵਾਲੀ ਦਾ। ਕਾਕੂ ਉਹਦਾ ਨਾਂ, ਸਰਪੰਚ, ਜੀਹਤੋਂ ਮਰਜ਼ੀ ਪੁੱਛ ਲਿਓ।
ਠੀਕ ਹੈ।
ਉਹ ਬੰਦਾ ਡਰਿੰਕ ਕਰਦਾ ਸੀ।
ਹਾਂਜੀ।
ਆਪਾਂ ਉਹਨੂੰ ਕੁਛ ਨਹੀਂ ਕਰਿਆ, 2 ਮਹੀਨੇ ਹੋ ਗਏ, ਉਹਨੂੰ ਕੱਲਾ ਧਾਗਾ ਦਿੱਤਾ। ਬੰਦੇ ਨੂੰ ਭਾਵੇਂ ਆਫਲਾਈਨ ਤੂੰ ਨਾ ਚੱਲ, ਕੈਮਰੇ ਤੇ ਤਾਂ ਕੀ ਵਿਖਾਉਣਾ, ਉਹ ਬੰਦੇ ਦੇ ਘਰੇ ਜਾ ਕੇ ਪੁੱਛਿਆ ਵੀ ਬਾਈ ਤੂੰ ਦਾਰੂ ਛੱਡ ਗਿਆ? ਉਹ ਤੈਨੂੰ ਹਾਂ ਆਖੂਗਾ।
ਆ ਚਲੋ, ਗੱਲ ਤਾਂ ਇਹ ਕਿਸੇ ਦਾ ਭਲਾ ਹੁੰਦਾ, ਉਹਦੇ ਭਾਈ ਦਾ ਰੱਬ ਬਣ ਜਾਂਦਾ ਬਾਈ ਬੰਦਾ। ਤੇ
ਬਾਕੀ ਯਾਰ ਗੱਲਾਂ ਬਾਈ ਦੋ ਆ ਨਾ ਬਈ, ਜੇ ਤਾਂ ਮੈਂ ਪੈਸੇ ਲੈਂਦਾ ਹੋਵਾਂ ਫੇਰ ਤਾਂ ਹੋਵੇ ਬਈ ਇਹ ਤਾਂ ਬਈ ਰੁਪਈਏ ਕਮਾਉਂਦਾ।
ਰੁਪਈਏ ਕਮਾਉਂਦਾ।
ਇਹ ਤਾਂ ਘਰ ਬਣਾਉਂਦਾ। ਮੇਰੇ ਕੋਲੇ ਤਾਂ ਜਦੋਂ ਕੋਈ ਆਉਂਦਾ ਬਸ ਹਾਂ ਭਾਈ ਆ।
ਹਾਂ ਭਾਈ, ਸਹੀ ਗੱਲ ਆ।
ਹਨਾ?
ਤੇ ਇਹ ਬਾਈ ਗੱਲ ਇਹ ਆ, ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਆ।
ਕੋਈ ਗੱਲ ਨਹੀਂ
ਸਾਨੂੰ ਸਮਾਂ ਦਿੱਤਾ ਕੰਮ ਰੋਕ ਕੇ।
ਕੋਈ ਗੱਲ।
ਤੇ ਇੰਨੇ ਬੰਦੇ ਆ ਦੋਸਤੋ, ਵੇਖ ਲਓ ਕਿੰਨੇ ਬੰਦੇ ਕੰਮ ਵਾਲੇ ਆ, ਤੇ ਬਾਈ ਨੇ ਸਾਡਾ ਇੱਜ਼ਤ ਮਾਣ ਕਰਿਆ। ਤੇ ਐਵੇਂ ਨਾ ਗੱਲ ਇਹ ਆ, ਬਾਈ ਨੂੰ ਮਿਲ ਕੇ ਉਦੋਂ ਬਾਅਦ ਯਾਰ ਬੇਸ਼ੱਕ ਦੀ ਪਾ ਦਿਓ ਖਿਲਾਫ, ਉਦੋਂ ਬਾਅਦ ਖਿਲਾਫ ਪਾ ਦਿਓ ਵੀਡੀਓ ਬੇਸ਼ੱਕ, ਆਪਾਂ ਖੁੱਲਾ ਚੈਲੰਜ ਕਰਦੇ ਆ, ਪਰ ਪਹਿਲਾਂ ਮਿਲ ਕੇ ਜਾਓ।
ਘਰੇ ਆ ਕੇ ਵੀ ਇੱਕ ਸਾਡੇ ਪਹਿਲਾਂ ਬੁੜੀਆਂ ਨੂੰ ਐਵੇਂ ਕਰੀ ਜਾਵੇ, ਆਇਆ ਤੁਹਾਡਾ ਮੈਂ ਪ੍ਰੈਸ ਆਇਆ। ਮੈਂ ਪਹਿਲਾਂ ਤਾਂ ਆਖਣ ਲੱਗਾ ਵੀ ਤਿੰਨ ਮਾਰ ਦੇ ਚਪੇੜਾਂ।
<laughs>
ਫੇਰ ਗਾਂਹ ਐਵੇਂ ਹਾਈਲਾਈਟ ਜੇ ਕਰਕੇ ਗੱਲ ਛੱਡਤੀ। ਮੈਂ ਕਿਹਾ ਭਲਿਆ ਮਾਨਸਾ, ਇਹ ਐਂ ਨਹੀਂ ਚੱਲਦਾ ਚੈਨਲ।
ਇਹ ਦੋਸਤੋ ਗੱਲ ਇਹ ਹੈ, ਕੋਈ ਫਿਲਮੀ ਐਕਟਰ ਨਹੀਂ, ਇਹਦਾ ਜੱਟ ਬੂਟ ਆ, ਕਈ ਵਾਰੀ ਪੇਚਾ ਪਿਆ ਵਾ ਗਲਤ ਵੀ ਹੋ ਜਾਂਦਾ ਹੁੰਦਾ, ਤੇ ਐਵੇਂ ਨਾ ਤੁਸੀਂ ਇਹ ਗੱਲਾਂ ਕਰਿਆ ਕਰੋ। ਤੇ ਬਾਈ ਗੋਪੀ ਧੰਨਵਾਦ, ਸਤਿ ਸ੍ਰੀ ਅਕਾਲ।
ਧੰਨਵਾਦ ਬਾਈ, ਕੋਈ ਗੱਲ ਨਹੀਂ, ਵਿਹਲੇ ਟਾਈਮ ਫੇਰ ਮਿਲਦੇ ਆ ਕਿਤੇ। ਅੱਜ ਥੋੜੀ ਜਿਹੀ ਕਾਹਲ ਬਾਹਲੀ ਆ।
ਠੀਕ ਹੈ ਜੀ, ਠੀਕ ਹੈ।
ਧੰਨਵਾਦ ਬਾਈ ਜੀ, ਸਾਰੇ ਮੇਰੇ ਜਿੰਨੇ ਵੀ ਲੋਕ ਮੈਨੂੰ ਵੇਂਹਦੇ ਆ, ਪਿਆਰ ਕਰਦੇ ਆ, ਭੈਣਾਂ, ਭਰਾ, ਬੱਚੇ, ਬੁੱਢੇ, ਸਾਰਿਆਂ ਦਾ ਬਾਈ ਜੀ ਤਹਿ ਦਿਲੋਂ ਧੰਨਵਾਦ। ਤੇ ਬਾਈ ਦਾ ਬਾਈ ਜੀ ਪੇਜ ਕਰਿਓ ਫੋਲੋ ਤੇ ਵੀਡੀਓ ਕਰਿਓ ਗਾਂਹ ਸ਼ੇਅਰ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।
ਧੰਨਵਾਦ। ਠੀਕ ਹੈ ਬਾਈ।